ਹਾਂਜੀ, ਕੈਸੇ ਕੈਸੇ ਪ੍ਰਮਾਤਮਾ ਨੇ ਚਮਤਕਾਰ ਕੀਤੇ ਹੋਏ ਨੇ, ਕੈਸੀਆਂ ਕੈਸੀਆਂ ਪ੍ਰਮਾਤਮਾ ਨੇ ਕਲਾਕਾਰੀਆਂ ਕੀਤੀਆਂ ਹੋਈਆਂ ਨੇ, ਕੈਸੇ ਕੈਸੇ ਅਚਰਜ ਕੌਤਕ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਕਿ ਜਿਨ੍ਹਾਂ ਦੇ ਬਾਰੇ ਜਾਣ ਕੇ, ਜਿਨ੍ਹਾਂ ਨੂੰ ਦੇਖ ਕੇ, ਸਮਝ ਕੇ ਅਸੀਂ ਵਿਸਮਾਦ ਹੋ ਸਕਦੇ ਹਾਂ। ਤੁਸੀਂ ਚੇਤਨਾ ਕਹੋ, ਊਰਜਾ ਕਹੋ, ਐਨਰਜੀ ਕਹੋ ਜਾਂ ਸ਼ਕਤੀ ਕਹੋ, ਇੱਕ ਊਰਜਾ ਜਿਹੜੀ ਇਸ ਪੂਰੇ ਅਨੰਤ ਬ੍ਰਹਿਮੰਡ ਦੇ ਵਿੱਚ ਨੱਚਦੀ ਫਿਰਦੀ ਆ, ਉਹੀ ਊਰਜਾ ਵਾ ਜਿਹੜੀ ਉਹ ਪਰਮਾਤਮਾ ਚੋਂ ਨਿਕਲ ਕੇ ਛੋਟੇ ਰੂਪ ਦੇ ਵਿੱਚ, ਅਲੱਗ-ਅਲੱਗ ਰੂਪ ਦੇ ਵਿੱਚ, ਕਣ ਕਣ ਦੇ ਵਿੱਚ ਵਿਰਾਜਮਾਨ ਆ। ਚਾਹੇ ਉਹ ਖੰਡਾਂ ਬ੍ਰਹਿਮੰਡਾਂ ਦੀ ਗੱਲ ਕਰ ਲਓ, ਚਾਹੇ ਉਹ ਇੱਕ ਰੇਤੇ ਦਾ ਕਿਣਕਾ ਵੀ ਹੋਵੇ, ਹਰ ਥਾਂ ਦੇ ਉੱਤੇ ਉਹ ਊਰਜਾ ਅਲੱਗ-ਅਲੱਗ ਰੂਪ ਦੇ ਵਿੱਚ ਵਿਰਾਜਮਾਨ ਆ। ਇਸੇ ਊਰਜਾ ਦੇ ਕਰਕੇ ਇਹ ਸੰਸਾਰ, ਇਹ ਬ੍ਰਹਿਮੰਡ ਭੌਤਿਕ ਰੂਪ ਦੇ ਵਿੱਚ ਪ੍ਰਗਟ ਹੁੰਦਾ। ਜਦੋਂ ਤੱਕ ਇਹ ਊਰਜਾ ਦੇ ਵਿੱਚ ਹਿੱਲ-ਜੁਲ ਰਹਿੰਦੀ ਆ, ਉਦੋਂ ਤੱਕ ਇਨਸਾਨ ਆ ਜਿਹੜਾ ਉਹ ਮਾਇਆ ਦੇ ਵਿੱਚ ਫਸਿਆ ਰਹਿੰਦਾ। ਪਰ ਜਦੋਂ ਇਸ ਊਰਜਾ ਨੂੰ ਅਸੀਂ ਇੱਕ ਥਾਂ ਤੇ ਸਥਿਰ ਕਰ ਲੈਂਦੇ ਹਾਂ, ਇਹਨੂੰ ਟਿਕਾ ਦਿੰਦੇ ਹਾਂ ਇੱਕ ਥਾਂ ਤੇ, ਇਹਨੂੰ ਟਿਕਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਹਾਂ, ਉਸੇ ਨੂੰ ਧਿਆਨ ਕਹਿੰਦੇ ਨੇ। ਪੂਰੀ ਦੁਨੀਆ ਦੇ ਵਿੱਚ ਕੋਈ ਵੀ ਧਰਮ ਚੱਕ ਲਓ ਤੁਸੀਂ, ਮਾਇਆ ਤੇ ਧਿਆਨ ਨੂੰ ਬਰੀਕੀ ਦੇ ਨਾਲ ਸਮਝਣਾ, ਇਹਨੂੰ ਹੀ ਧਰਮ ਕਿਹਾ ਜਾਂਦਾ। ਦੇਖੋ ਪਰਮਾਤਮਾ ਨੇ ਕੈਸੀ ਖੇਡ ਰਚਾਈ ਆ, ਕੈਸਾ ਕੌਤਕ ਰਚਿਆ ਹੋਇਆ ਕਿ ਇਹੀ ਊਰਜਾ ਜਿਹੜੀ, ਇਹੀ ਚੇਤਨਾ, ਇਹ ਪੱਥਰਾਂ ਦੇ ਵਿੱਚ ਸੁੱਤੀ ਅਵਸਥਾ ਦੇ ਵਿੱਚ ਆ, ਸੁੱਤੀ ਪਈ ਆ ਪੱਥਰਾਂ ਦੇ ਵਿੱਚ, ਜਿਹਨੂੰ ਸਲੀਪਿੰਗ ਕੌਨਸ਼ੀਅਸਨੈਸ ਵੀ ਕਹਿ ਦਿੰਦੇ ਨੇ। ਤੇ ਇਹੀ ਊਰਜਾ ਜਾਂ ਇਹੀ ਚੇਤਨਾ ਜਦੋਂ ਦਰੱਖਤਾਂ ਦੇ ਵਿੱਚ ਆਉਂਦੀ ਆ ਤਾਂ ਦਰੱਖਤਾਂ ਦੇ ਵਿੱਚ ਇਹ ਸੁਪਨ ਅਵਸਥਾ ਦੇ ਵਿੱਚ ਰਹਿੰਦੀ ਆ, ਸੁਪਨੇ ਦੀ ਅਵਸਥਾ ਦੇ ਵਿੱਚ ਰਹਿੰਦੀ ਆ, ਜਿਹਨੂੰ ਡ੍ਰੀਮਿੰਗ ਕੌਨਸ਼ੀਅਸਨੈਸ ਵੀ ਆਪਾਂ ਕਹਿ ਸਕਦੇ ਹਾਂ। ਤਾਂ ਹੀ ਸ਼ਾਇਦ ਕਿਹਾ ਜਾਂਦਾ ਕਿ ਰਾਤ ਵੇਲੇ ਦਰੱਖਤਾਂ ਨੂੰ ਤੋੜਨਾ, ਕੱਟਣਾ, ਵੱਢਣਾ ਮਾੜਾ ਹੁੰਦਾ। ਆਪਣੇ ਸਿਆਣੇ ਪਹਿਲਾਂ ਬਜ਼ੁਰਗ ਇਹ ਗੱਲਾਂ ਆਮ ਹੀ ਕਹਿੰਦੇ ਹੁੰਦੇ ਸੀਗੇ, ਕਿਉਂਕਿ ਇਹ ਐਨਰਜੀ, ਇਹ ਚੇਤਨਾ ਦਰੱਖਤਾਂ ਦੇ ਵਿੱਚ ਸੁਪਨੇ ਦੀ ਅਵਸਥਾ ਦੇ ਵਿੱਚ ਹੁੰਦੀ ਆ। ਇਹੀ ਊਰਜਾ, ਇਹੀ ਐਨਰਜੀ ਪਸ਼ੂ ਪੰਛੀਆਂ ਦੇ ਵਿੱਚ ਇਹ ਜਾਗਰਤ ਅਵਸਥਾ ਦੇ ਵਿੱਚ ਹੁੰਦੀ ਹੈ ਤੇ ਇਹਨਾਂ ਦੇ ਵਿੱਚ ਇਹ ਜਾਗਦੀ ਅਵਸਥਾ ਦੇ ਵਿੱਚ ਹੁੰਦੀ ਹੈ, ਜਿਹਨੂੰ ਵੇਕਿੰਗ ਕੌਨਸ਼ੀਅਸਨੈਸ ਵੀ ਆਪਾਂ ਕਹਿ ਸਕਦੇ ਹਾਂ। ਪਰ ਜਿਹੜੀ ਅਸਲੀ ਖੇਡ ਪ੍ਰਮਾਤਮਾ ਨੇ ਰਚਾਈ ਆ, ਉਹ ਇਹ ਰਚਾਈ ਆ ਕਿ ਜਿਵੇਂ ਪੱਥਰਾਂ ਦੇ ਵਿੱਚ ਸੁੱਤੀ ਪਈ ਆ ਐਨਰਜੀ, ਦਰੱਖਤਾਂ ਦੇ ਵਿੱਚ ਸੁਪਨ ਅਵਸਥਾ ਦੇ ਵਿੱਚ ਆ, ਪਸ਼ੂ ਪੰਛੀਆਂ ਦੇ ਵਿੱਚ ਜਾਗਰਤ ਅਵਸਥਾ ਦੇ ਵਿੱਚ ਆ। ਜਦੋਂ ਇਨਸਾਨ ਦੇ ਅੰਦਰ ਇਹ ਐਨਰਜੀ ਆਉਂਦੀ ਆ ਤਾਂ ਇਹ ਐਨਰਜੀ ਇੱਥੇ ਆ ਕੇ ਆਪਣੇ ਆਪ ਤੋਂ ਜਾਣੂ ਹੁੰਦੀ ਆ। ਤੇ ਇਨਸਾਨ ਨੂੰ ਪਰਮਾਤਮਾ ਨੇ ਐਸਾ ਗੁਣ ਦਿੱਤਾ ਹੋਇਆ ਕਿ ਇਨਸਾਨ ਜੇ ਆਪਣੀ ਇਸ ਐਨਰਜੀ ਤੋਂ, ਇਸ ਚੇਤਨਾ ਤੋਂ ਜਾਣੂ ਹੋ ਜਾਵੇ ਤਾਂ ਉਹ ਧਿਆਨ ਸਾਧਨਾ ਦੇ ਰਾਹ ਤੇ ਚੱਲ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਵਿਲੀਨ ਹੋ ਸਕਦਾ, ਜਾਂ ਕਹਿ ਸਕਦੇ ਹੋ ਕਿ ਉਹ ਪਰਮਾਤਮਾ ਦਾ ਰੂਪ ਹੋ ਸਕਦਾ।
ਸੋ ਇਹ ਜਿੰਨੀ ਵੀ ਖੇਡ ਰਚਾਈ ਆ ਉਸ ਅਕਾਲ ਪੁਰਖ ਵਾਹਿਗੁਰੂ ਨੇ, ਇਹ ਸਾਰੀ ਇੱਕ ਐਨਰਜੀ, ਇੱਕ ਊਰਜਾ, ਇੱਕ ਚੇਤਨਾ ਦੇ ਰੂਪ ਦੇ ਵਿੱਚ ਆ। ਤੇ ਉਹ ਐਨਰਜੀ, ਉਹ ਊਰਜਾ, ਉਹ ਚੇਤਨਾ ਉਸ ਮਹਾਪ੍ਰਕਾਸ਼ ਦਾ ਕਹਿ ਲਓ ਤੁਸੀਂ ਇੱਕ ਛੋਟਾ ਜਿਹਾ ਅੰਸ਼ ਆ, ਉਹਦੇ ਅਲੱਗ-ਅਲੱਗ ਰੂਪ ਨੇ। ਸੋ ਇਸੇ ਕਰਕੇ ਤੁਹਾਨੂੰ ਕਹੀਦਾ ਕਿ ਕਣ ਕਣ ਦੇ ਵਿੱਚ ਪਰਮਾਤਮਾ। ਬਸ ਉਸ ਐਨਰਜੀ ਨੂੰ ਕੰਟਰੋਲ ਜਦੋਂ ਤੁਸੀਂ ਕਰ ਲਿਆ ਤਾਂ ਤੁਸੀਂ ਸਮਝ ਲਓ ਇੱਕ ਸਾਧਕ ਹੋ, ਤੁਸੀਂ ਉਸ ਪਰਮਾਤਮਾ ਦੇ ਰਾਹ ਤੇ ਚੱਲ ਪਏ। ਤੇ ਜਿੰਨਾ ਚਿਰ ਤੱਕ ਉਹ ਐਨਰਜੀ ਡਾਮਾਡੋਲ ਆ, ਓਨਾ ਚਿਰ ਤੱਕ ਤੁਸੀਂ ਇਸ ਦੁਨੀਆ ਦੇ ਮਾਇਆ ਜਾਲ ਦੇ ਵਿੱਚ ਫਸੇ ਰਹਿੰਦੇ ਹੋ। ਤੇ ਇਹ ਇੱਕ ਉਸ ਅਕਾਲ ਪੁਰਖ ਵਾਹਿਗੁਰੂ ਨੇ ਖੇਡ ਰਚਾਇਆ ਹੋਇਆ ਤੇ ਉਹ ਬੈਠਾ ਆਨੰਦ ਮਾਣ ਰਿਹਾ। ਤੇ ਆਪਾਂ ਨੇ ਕੋਸ਼ਿਸ਼ ਇਹ ਕਰਨੀ ਆ, ਅਰਦਾਸ ਕਰਨੀ ਆ ਪਰਮਾਤਮਾ ਦੇ ਅੱਗੇ ਕਿ ਉਹ ਸਾਨੂੰ ਇੰਨੀ ਕੁ ਤਾਕਤ ਦੇਵੇ ਤਾਂ ਜੋ ਅਸੀਂ ਇਸ ਐਨਰਜੀ ਦੇ ਉੱਤੇ ਕਾਬੂ ਪਾ ਕੇ ਉਸ ਰਾਹ ਦੇ ਉੱਤੇ ਚੱਲ ਸਕੀਏ। ਇਸੇ ਕਰਕੇ ਤੁਹਾਨੂੰ ਕਹੀਦਾ ਅਕਸਰ ਹੀ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲਿਆ ਕਰੋ ਮਿੱਤਰੋ। ਜ਼ਿੰਦਗੀ ਸੱਚੀ ਬਹੁਤ ਖੂਬਸੂਰਤ ਆ। ਪਰਮਾਤਮਾ ਕਣ ਕਣ ਦੇ ਵਿੱਚ ਵਾਸ ਕਰਦਾ। ਹਰ ਇੱਕ ਸ਼ੈ ਨੂੰ, ਹਰ ਇੱਕ ਜੀਵ ਨੂੰ, ਹਰ ਇੱਕ ਇਨਸਾਨ ਨੂੰ ਪਿਆਰ ਕਰਨਾ ਸਿੱਖੋ। ਭੁੱਲ ਜਾਓ ਨਫ਼ਰਤਾਂ। ਜੇ ਕਿਸੇ ਦੇ ਨਾਲ ਕਦੇ ਮਾੜਾ ਕੀਤਾ, ਉਹਦੇ ਤੋਂ ਮਾਫੀ ਮੰਗੋ, ਤੇ ਜੇ ਕਿਸੇ ਨੇ ਤੁਹਾਡੇ ਨਾਲ ਮਾੜਾ ਕੀਤਾ ਤਾਂ ਉਹਨੂੰ ਮਾਫ ਕਰ ਦਿਓ। ਬਸ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਰੱਖੋ, ਉੱਠਦੇ ਬੈਠਦੇ ਉਹਦੇ ਅੱਗੇ ਅਰਦਾਸ ਕਰੋ ਕਿ ਪ੍ਰਮਾਤਮਾ ਅਸੀਂ ਕੁਛ ਨਹੀਂ ਕਰ ਸਕਦੇ, ਤੂੰ ਸਾਨੂੰ ਸਹੀ ਰਾਹ ਤੇ ਲੈ ਕੇ ਚੱਲ। ਤੇ ਸੱਚ ਜਾਣਿਓ, ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ ਤੇ ਉਹ ਪ੍ਰਮਾਤਮਾ ਇਨਸਾਨ ਨੂੰ ਰੱਬ ਕਰ ਦਿੰਦਾ। ਸੋ ਜਿਉਂਦੇ ਵਸਦੇ ਰਹੋ। ਧੰਨਵਾਦ।